ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਜੋ ਬੂਟਾ ਨਵਾਂ ਇੰਟਰੋਡਿਊਸ ਹੋ ਰਿਹਾ ਆਪਣੇ ਪੰਜਾਬ ਦੇ ਵਿੱਚ, ਉਹ ਹੈ ਲੌਂਗਨ। ਲੌਂਗਨ ਦਾ ਜਿਹੜਾ ਪੌਦਾ ਹੈਗਾ ਉਹ ਬਿਲਕੁਲ ਲੀਚੀ ਵਰਗਾ, ਟੇਸਟ ਵੀ ਲੀਚੀ ਵਰਗਾ ਤੇ ਫਰੂਟ ਵੀ ਲੀਚੀ ਵਰਗਾ। ਸੋ ਕਈ ਜਿਹੜੇ ਇਲਾਕੇ ਨੇ, ਗਰਮ ਇਲਾਕੇ ਨੇ, ਉਹਨਾਂ ਦੇ ਵਿੱਚ ਲੀਚੀ ਜਿਹੜੀ ਹੈਗੀ ਆ ਭਲੀ ਭਾਂਤ ਨਹੀਂ ਹੋ ਸਕਦੀ, ਕਿਉਂਕਿ ਲੀਚੀ ਜਿਹੜੀ ਹੈਗੀ ਆ ਸਬ ਮਾਊਂਟੇਨੀਅਸ ਜਿਹੜੀ ਏਰੀਏ ਨੇ, ਜਿਹੜੇ ਕਿ ਆਪਣੇ ਸ਼ਿਵਾਲਿਕ ਦੀ ਨਿਚਲੀ ਰੇਂਜ ਹੈ, ਜਿਵੇਂ ਗੜ੍ਹ ਸ਼ੰਕਰ ਇੱਧਰ ਹੋ ਗਿਆ, ਰੋਪੜ ਦਾ ਏਰੀਆ ਹੋ ਗਿਆ, ਚੰਡੀਗੜ੍ਹ ਸਾਈਡ ਹੋ ਗਈ, ਜਿਹੜੇ ਨੀਮ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਫਰੂਟ ਬੜਾ ਆਸਾਨੀ ਦੇ ਨਾਲ ਹੋ ਜਾਂਦਾ, ਇੱਥੇ ਟੈਂਪਰੇਚਰ ਘੱਟ ਰਹਿੰਦਾ। ਜਿਹੜੇ ਦੂਜੇ ਇਲਾਕੇ ਨੇ, ਸੈਂਟਰਲ ਪੰਜਾਬ ਆ ਗਿਆ, ਇਹਦੇ ਵਿੱਚ ਇਹ ਪੌਦੇ ਨੇ ਜਿਹੜੇ ਲੀਚੀ ਦੇ ਨਹੀਂ ਹੁੰਦੇ। ਸੋ ਉਹਦਾ ਹੁਣ ਸਾਡੇ ਕੋਲ ਇੱਕ ਬਦਲ ਆ ਗਿਆ। ਸੋ ਆਹ ਜਿਹੜੇ ਪੌਦੇ ਪਏ ਨੇ ਮੇਰੇ ਕੋਲ, ਇਹ ਹੈਗਾ ਲੋਗਨ ਫਰੂਟ, ਇਹਨੂੰ ਇੰਗਲਿਸ਼ ਵਿੱਚ ਲੌਂਗਨ ਕਹਿੰਦੇ ਨੇ, L O N G A N, longan. ਇਹ ਪੌਦਾ ਬੜਾ ਆਸਾਨੀ ਦੇ ਨਾਲ ਜਿਹੜਾ ਹੈਗਾ ਸਾਡੇ ਏਰੀਏ ਦੇ ਵਿੱਚ ਹੋ ਸਕਦਾ। ਇਹਦਾ ਜਿਹੜਾ ਵਿਗਿਆਨਿਕ ਨਾਂ ਹੈਗਾ ਉਹ ਹੈਗਾ ਡੈਮੋਕਾਰਪਸ। ਉਸ ਦੇ ਨਾਲ ਜਿਹੜਾ ਹੈਗਾ ਨਾਂ ਨਾਲ ਇਹ ਸਾਰੇ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਆਪਾਂ ਇਹਨੂੰ ਕੋਈ ਲੋਗਨ ਕਹਿ ਜਾਂਦਾ, ਐਕਚੁਅਲੀ ਇਹਨੂੰ ਲੌਂਗਨ ਕਹਿੰਦੇ ਨੇ। ਸੋ ਆਪਣੇ ਕੋਲ ਜਿਹੜੇ ਨੇ ਇਹਦੀਆਂ ਤਿੰਨ ਕਿਸਮਾਂ ਨੇ ਜਿਹੜੀਆਂ ਉਹ ਐਟ ਪ੍ਰੈਜ਼ੈਂਟ ਹਾਜ਼ਰ ਨੇ। ਸੋ ਪਹਿਲੀ ਜਿਹੜੀ ਕਿਸਮ ਦੇਖ ਰਹੇ ਹੋ ਇਹ ਹੈਗੀ ਆ ਆਪਣੇ ਕੋਲ, ਇਹ ਥਾਈ ਲੌਂਗਨ ਆ। ਦੂਸਰਾ ਜਿਹੜਾ ਮੇਰੇ ਕੋਲ ਆ ਪਏ ਨੇ ਇਹ ਹੈਗਾ ਵਾਈਟ ਲੌਂਗਨ। ਤੋਂ ਤੀਸਰਾ ਜਿਹੜਾ ਪੌਦਾ ਆ ਪਿਆ ਇਹ ਹੈਗਾ ਰੂਬੀ ਲੋਗਨ। ਇਹਦਾ ਜਿਹੜਾ ਫਲ ਹੈਗਾ ਇਹ ਲਾਲ ਰੰਗ ਦਾ ਹੁੰਦਾ। ਬਾਕੀ ਜਿਹੜੇ ਨੇ ਜਿਵੇਂ ਇਹ ਥਾਈ ਗ੍ਰੀਨ ਆ ਜਾਂਦਾ, ਇਹ ਵਾਈਟ ਆ ਜਾਂਦਾ, ਇਹ ਰੈੱਡ ਆ ਜਾਂਦਾ। ਸੋ ਤਿੰਨੇ ਕਿਸਮ ਦੇ ਜਿਹੜੇ ਆ ਇਹ ਕਿਸਮਾਂ ਨੇ ਆਪਣੇ ਕੋਲ, ਇਹ ਪੰਜਾਬ ਦੇ ਵਿੱਚ ਬੜੀ ਭਲੀ ਭਾਂਤ ਹੋ ਜਾਂਦੀਆਂ ਨੇ। ਤੁਸੀਂ ਆਸਾਨੀ ਦੇ ਨਾਲ ਇਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਜਿਹੜਾ ਹੈਗਾ ਉਗਾ ਸਕਦੇ ਹੋ। ਜੇ ਆਪਾਂ ਇਹਦੇ ਗੁਣਾਂ ਦੀ ਗੱਲ ਕਰੀਏ, ਇਹਦੇ ਹੈਲਥ ਬੈਨੀਫਿਟ ਸਾਡੀ ਸਿਹਤ ਵਾਸਤੇ ਬਹੁਤ ਨੇ। ਪਹਿਲੀ ਗੱਲ, ਇਹ ਵਿਟਾਮਿਨ ਸੀ ਦਾ ਰਿਚੈਸਟ ਸੋਰਸ ਹੈਗਾ। ਉਸ ਤੋਂ ਬਾਅਦ phosphorus, potassium, magnesium, copper, iron, ਇਹ ਜਿਹੜੇ ਤੱਤ ਨੇ ਇਹਨਾਂ ਦੇ ਵਿੱਚ ਫਲਾਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪਾਏ ਜਾਂਦੇ ਨੇ। ਇਸ ਤੋਂ ਇਲਾਵਾ ਇਹ ਸਾਡੀ ਸਕਿਨ ਵਾਸਤੇ ਬਹੁਤ ਵਧੀਆ, ਸਾਡੀ ਇਮਿਊਨਿਟੀ ਨੂੰ ਬੂਸਟ ਕਰਦਾ। ਤੇ ਜਿਹੜੀ ਅਨੀਮੀਆ, ਅਨੀਮੀਆ ਦਾ ਭਾਵ ਹੁੰਦਾ ਵੀ ਸਾਡੇ ਵਿੱਚ ਆਇਰਨ ਦੀ ਜਦੋਂ ਕਮੀ ਹੋ ਜਾਂਦੀ ਆ ਬੰਦੇ ਦੇ ਵਿੱਚ, ਉਹਨੂੰ ਅਨੀਮੀਆ ਕਹਿੰਦੇ ਨੇ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਆਇਰਨ ਹੁੰਦਾ ਇਹਦੇ ਵਿੱਚ ਤੱਤ, ਸੋ ਉਸ ਕਮੀ ਨੂੰ ਵੀ ਇਹ ਪੂਰਾ ਕਰਦਾ। ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਪੌਦਾ ਤੇ ਇਹਦੇ ਫਲ ਨੇ ਜਿਹੜੇ ਸਾਡੇ ਸਿਹਤ ਵਾਸਤੇ ਬਹੁਤ ਹੀ ਗੁਣਕਾਰੀ ਨੇ। ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ ਵੀ ਇੱਕ ਦੋ ਪੌਦੇ ਆਪਣੀ ਇੱਛਾ ਅਨੁਸਾਰ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਲਗਾਓ, ਤਾਂ ਕਿ ਅਸੀਂ ਵੀ ਕੁਦਰਤ ਦੀ ਦਿੱਤੀ ਹੋਈ ਇਸ ਦਾਤ ਦਾ ਜਿਹੜਾ ਹੈਗਾ ਫਾਇਦਾ ਲੈ ਸਕੀਏ। ਸੋ ਜਿੱਥੇ ਆਪਾਂ ਦੂਜੇ ਰੁੱਖ ਲਾਉਣੇ ਨੇ, ਉੱਥੇ ਫਲਦਾਰ ਪੌਦੇ ਨੇ ਜਿਹੜੇ ਇਹਨਾਂ ਨੂੰ ਜ਼ਿਆਦਾ ਤਰਜੀਹ ਦਿਆ ਕਰੋ, ਤਾਂ ਕਿ ਤੁਸੀਂ ਜਿਹੜਾ ਹੈਗਾ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕੋ। ਸੋ ਆਪਣੇ ਕੋਲ ਤਿੰਨ ਕਿਸਮਾਂ ਦਾ ਜਿਹੜਾ ਲੌਂਗਨ ਫਰੂਟ ਹੈਗਾ ਇਹ ਉਪਲਬਧ ਆ, ਤੁਸੀਂ ਕਿਸੇ ਸਮੇਂ ਵੀ ਆ ਕੇ ਆਪਣੀ NURSERY ਦੇ ਵਿੱਚੋਂ ਲਿਜਾ ਸਕਦੇ ਹੋ। ਸੋ ਮੇਰੀ ਦਰਸ਼ਕਾਂ ਨੂੰ ਇੱਕ ਹੋਰ ਅਪੀਲ ਆ ਵੀ ਜਿਹੜਾ ਆਪਣਾ ਇਹ ਚੈਨਲ ਹੈਗਾ NATURE VIEW NURSERY FARM, ਇਸ ਨੂੰ SUBSCRIBE ਕਰੋ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।